ਹਾਂਜੀ ਬਾਈ, ਕੱਲ੍ਹ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਭੈਣ ਪੁਲਿਸ ਦੀ ਨੌਕਰੀ ਦੇਖ ਰਹੀ ਸੀ। ਜਦੋਂ ਉਸਦਾ ਫਿਜ਼ੀਕਲ ਟੈਸਟ ਹੋਇਆ ਤਾਂ ਫਿਜ਼ੀਕਲ ਟੈਸਟ ਉਸਨੇ ਪਾਸ ਕਰ ਲਿਆ। ਜਦੋਂ ਉਹ ਭੈਣ ਫਿਜ਼ੀਕਲ ਟੈਸਟ ਪਾਸ ਕਰਕੇ ਬਾਹਰ ਆਈ ਤਾਂ ਉਸ ਕੁੜੀ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਪਹਿਲਾਂ ਤਾਂ ਆਪਣੇ ਪਿਓ ਨੂੰ ਘੁੱਟ ਕੇ ਜੱਫੀ ਪਾ ਲਈ ਖੁਸ਼ੀ-ਖੁਸ਼ੀ ਦੇ ਵਿੱਚ ਅਤੇ ਬਾਅਦ ਦੇ ਵਿੱਚ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਲਈ। ਇਹਨਾਂ ਸਾਰੇ ਪਰਿਵਾਰ ਤੋਂ ਇਸ ਫਿਜ਼ੀਕਲ ਟੈਸਟ ਦੀ ਪਾਸ ਹੋਣ ਦੀ ਖੁਸ਼ੀ ਚੱਕੀ ਨਹੀਂ ਗਈ। ਬਾਈ, ਖੁਸ਼ੀ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਿਸ ਮੰਜ਼ਿਲ ਦੇ ਲਈ ਆਪਾਂ ਦਿਨ ਰਾਤ ਮਿਹਨਤ ਕਰਦੇ ਹਾਂ, ਜਦੋਂ ਉਸ ਮੰਜ਼ਿਲ ਦੇ ਨੇੜੇ ਪਹੁੰਚਦੇ ਹਾਂ ਤਾਂ ਖੁਸ਼ੀ ਐਟੋਮੈਟਿਕ ਹੀ ਹੋ ਜਾਂਦੀ ਹੈ। ਬਾਈ, ਵਾਹਿਗੁਰੂ ਦੀ ਮਿਹਰ ਸਦਕਾ ਇਸ ਭੈਣ ਦੀ ਮਿਹਨਤ ਨੂੰ ਫਲ ਲਾ ਦਿੱਤਾ। ਬਾਈ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।